ਗੱਲ ਬਣੀ ਆ, ਕਹਿੰਦੇ ਜਦੋਂ ਪ੍ਰਤਾਪ ਸਿੰਘ ਕੈਰੋਂ ਚੀਫ ਮਿਨਿਸਟਰ ਬਣੇ ਤੇ ਭਾਊਆਂ ਨੇ ਮੰਗ ਕੇ ਪੱਟੀ 'ਚ ਜੇਲ੍ਹ ਲੈ ਲਈ ਸੀ ਕਿ ਉੱਥੇ ਅੰਮ੍ਰਿਤਸਰ ਥੋੜਾ ਦੂਰ ਪੈਂਦਾ ਕੰਮ, ਇੱਥੇ ਲਾਗੇ ਹੋ ਜਾਏਗਾ ਤੇ ਠੀਕ ਆ। ਇਹ ਪਤਾ ਨਹੀਂ ਗੱਲ ਸੱਚੀ ਆ ਜਾਂ ਝੂਠੀ ਆ, ਪਰ ਇੱਕ ਗੱਲ ਹੋਰ ਇਸੇ ਜੇਲ੍ਹ ਦੀ ਅੱਜ ਕੱਲ ਬੜੀ ਚਰਚਾ ਦਾ ਵਿਸ਼ਾ ਬਣੀ ਆ। ਇਹਦੇ 'ਚ ਵੀ ਮੈਨੂੰ ਲੱਗਦਾ ਕਿ ਭਾਈ ਗੱਲ ਫੇਰ ਇਹੋ ਜਿਹੀ ਹੋ ਜਾਣੀ ਆ ਕਿ ਸੱਚੀ ਆ ਕਿ ਝੂਠੀ ਆ। ਪਹਿਲੀ ਨਜ਼ਰੇ ਮੈਂ ਵੀ ਇਤਬਾਰ ਨਹੀਂ ਕੀਤਾ, ਫਿਰ ਮੈਂ ਜੇਲ੍ਹ ਦੇ ਵਿੱਚ ਹੀ ਜੋ ਕੋਈ ਅਧਿਕਾਰੀ ਨਿਯੁਕਤ ਸੀਗਾ ਉਸ ਦੇ ਨਾਲ ਗੱਲਬਾਤ ਕੀਤੀ, ਕੁਝ ਇੱਧਰੋਂ ਉੱਧਰੋਂ ਜਾਣਕਾਰੀ ਜੁਟਾਈ ਤੇ ਵਾਕਿਆ ਹੈਰਾਨ ਕਰਨ ਵਾਲਾ ਮਾਮਲਾ ਹੈ। ਮੈਂ ਤੁਹਾਡੇ ਸਾਹਮਣੇ ਸਾਰੀ ਗੱਲ ਰੱਖਣੀ ਚਾਹਾਂਗਾ ਤੇ ਤੁਸੀਂ ਗਰੰਟੀ ਹੈ ਮੰਨਣਾ ਨਹੀਂ ਹੈ, ਮੰਨਣਾ ਨਹੀਂ ਕਿ ਯਾਰ ਪੋਸੀਬਲ ਹੈ। ਗੱਲ ਇਹ ਆ ਕਿ ਸਤੰਬਰ ਦੇ ਵਿੱਚ ਨਾ ਇੱਥੇ ਇੱਕ ਨੌਜਵਾਨ ਡਿਪਟੀ ਸੁਪਰਡੈਂਟ ਆਉਂਦਾ ਹੈ, ਅਮਰ ਸਿੰਘ ਉਹਨਾਂ ਦਾ ਨਾਮ ਹੈ। ਆਉਂਦਿਆਂ ਦੇਖਦੇ ਆ ਕਿ ਉੱਥੇ ਕੰਮ ਆਮ ਜੇਲ੍ਹਾਂ ਵਾਂਗੂ ਹੀ ਚੱਲ ਰਿਹਾ ਸੀਗਾ। ਤਾਂ ਫਿਰ ਉਹ ਫੈਸਲਾ ਕਰਦੇ ਆ ਕਿ ਜਿੱਦਾਂ ਬੈਰਕਾਂ ਅੱਡੋ ਅੱਡ ਹੁੰਦੀਆਂ, ਖਾਸ ਤੌਰ ਤੇ ਜਿਹੜੇ ਉੱਥੇ ਐਡਿਕਟਡ ਲੋਕ ਆ, ਨਸ਼ੇ ਦੇ ਆਦੀ ਲੋਕ ਆ, ਕਿ ਉਹਨਾਂ ਨੂੰ ਇਮਰਜ ਕੀਤਾ ਜਾਵੇ, ਆਮ ਕੈਦੀਆਂ ਦੇ ਨਾਲ ਹੀ ਰਲਣ ਮਿਲਣ ਦਾ ਮੌਕਾ ਦਿੱਤਾ ਜਾਵੇ। ਯਾਨੀ ਇਸ ਤਰ੍ਹਾਂ ਦਾ ਇੱਕ ਮਿਸ਼ਨ ਸ਼ੁਰੂ ਕਰਦੇ ਆ ਉਹ। ਤੇ ਫਿਰ ਇੱਕ ਮੁਹਿੰਮ ਦੀ ਸ਼ੁਰੂਆਤ ਹੁੰਦੀ ਹੈ ਕਿ ਕਿਉਂ ਨਾ ਇਹਨਾਂ ਨੂੰ ਮੁਕਤੀ ਕਰ ਦਿੱਤਾ ਜਾਵੇ ਯਾਰ। ਮੈਡੀਕਲ ਇਲਾਜ, ਕਾਉਂਸਲਿੰਗ ਇਤਿਆਦਿਕ ਸਭ ਕੁਝ ਸ਼ੁਰੂ ਹੁੰਦਾ, ਪਰ ਉਸ ਤੋਂ ਪਹਿਲਾਂ ਇਹ ਜਾਣਿਆ ਜਾਂਦਾ ਹੈ ਕਿ ਯਾਰ ਇਹ ਕਿਉਂ ਨੇ, ਕਾਹਤੋਂ ਨੇ, ਛੋਟੇ ਛੋਟੇ ਅਪਰਾਧੀ ਜਾਂ ਦਰਮਿਆਨੇ ਅਪਰਾਧੀ, ਕੁਝ ਵੱਡੇ ਅਪਰਾਧੀ ਵੀ ਹੋ ਸਕਦੇ ਆ। ਜਦੋਂ ਉਹਨਾਂ ਦੀ ਸਾਰਿਆਂ ਦੀ ਕੇਸ ਹਿਸਟਰੀ ਜਾਣੀ ਗਈ, ਸਟੱਡੀ ਕੀਤੀ ਗਈ, ਕੋਈ ਬੇਰੁਜ਼ਗਾਰੀ ਦਾ ਮਾਰਿਆ, ਕੋਈ ਬਦਮਾਸ਼ੀ ਦੇ ਚੱਸ ਦਾ ਮਾਰਿਆ, ਕਿਸੇ ਦੇ ਘਰੇਲੂ ਕਾਰਨ, ਇਹਨਾਂ ਵਜ਼ਾਹਤ ਕਾਰਨ ਉਹ ਇਸ ਦਲਦਲ 'ਚ ਡਿੱਗੇ ਸਨ। ਫਿਰ ਉਹਨਾਂ ਨੂੰ ਮਤਲਬ ਜੋ ਗੋਲੀ ਦਿੱਤੀ ਜਾਂਦੀ ਹੈ, ਅੱਜ ਕੱਲ੍ਹ ਜੀਭ ਵਾਲੀ ਗੋਲੀ ਬਹੁਤ ਚਰਚਾ ਦਾ ਵਿਸ਼ਾ ਹੈ। ਮੈਂ ਉਹਦੇ ਤੇ ਅੱਡ ਤੋਂ ਵੀਡੀਓ ਬਣਾਉਂਦਾ ਰਹਿੰਦਾ ਕਿ ਕਿਸ ਤਰ੍ਹਾਂ ਉਹ ਇੱਕ ਬਹੁਤ ਵੱਡਾ ਸਕੈਮ ਬਣ ਗਿਆ ਪੰਜਾਬ ਦੇ ਵਿੱਚ, ਕਿੱਡੀ ਵੱਡੀ ਮੁਸ਼ਕਲ ਬਣ ਗਈ ਹੈ। ਤਾਂ ਉਹ ਜਿਹੜੀ ਗੋਲੀ ਦੇ ਕੇ, ਜਿਵੇਂ ਆਮ ਤੌਰ ਤੇ ਜੇਲ੍ਹ ਪ੍ਰਸ਼ਾਸਨ ਲੀਡਰਾਂ ਵਾਲੇ ਸਿਸਟਮ ਨਾਲ ਹੀ ਚੱਲਦਾ ਸਭ, ਜਿਵੇਂ ਉਹ ਕਹਿੰਦੇ ਆ ਨਾ ਕਿ ਮੁਫਤ ਦੀਆਂ ਖਾ ਕੇ ਘੂਕ ਸੁੱਤੇ ਰਹਿਣ, ਜਾਂ ਉਲਝਾ ਕੇ ਇਹਨਾਂ ਨੂੰ ਸਾਡੇ ਵੱਲ ਮੁਖ ਕਰਨ ਦਾ ਜਿਹੜਾ ਮੌਕਾ ਹੀ ਨਾ ਦਈਏ, ਸਾਡੇ ਵੱਲ ਹੋਣ ਹੀ ਨਾ। ਵੈਸਾ ਹੀ ਜੇਲ੍ਹ ਪ੍ਰਸ਼ਾਸਨ ਵੀ ਕਰਦਾ ਹੁੰਦਾ ਹੈ ਕਿ ਕੈਦੀਆਂ ਨੂੰ ਆਹਰੇ ਲਾਈ ਰੱਖਦਾ, ਖਵਾ ਦਿਓ ਦੋ ਗੋਲੀਆਂ, ਆਪੇ ਤੁਰੇ ਫਿਰਨ, ਆਪਣੀ ਦੁਨੀਆ ਇਹਨਾਂ ਦੀ, ਇੱਧਰ ਉੱਧਰ ਦੀ ਗੱਲ ਨਾ ਹੋਵੇ। ਤਾਂ ਇਹਨਾਂ ਨੇ ਉਹ ਜਿਹੜੀ ਜੀਭ ਵਾਲੀ ਗੋਲੀ ਹੈ ਨਾ, ਸਭ ਤੋਂ ਪਹਿਲਾਂ ਉਹ ਛੁਡਾਈ ਕਹਿੰਦੇ।
ਨਾਲ ਟੈਸਟ ਇਤਿਆਦਿਕ ਜਿਹੜੇ ਆ ਹੋਏ, ਤੇ ਫਿਰ ਉਹੀ ਬਦਕਿਸਮਤੀ, ਕਿਉਂਕਿ ਟੀਕੇ ਲਾਉਣ ਤੱਕ ਚਲੇ ਜਾਂਦੇ ਆ ਲੋਕ, ਐਚ I ਵੀ ਕਿਸੇ ਨੂੰ ਹੋਈ, ਕਿਸੇ ਨੂੰ ਕਾਲਾ ਪੀਲੀਆ, ਕਈ ਬਿਮਾਰੀਆਂ ਵੀ ਨਿਕਲ ਗਈਆਂ। ਪਰ ਚਲੋ ਇਲਾਜ ਸ਼ੁਰੂ ਹੋਇਆ। ਹੌਲੀ ਹੌਲੀ ਦੱਸਦੇ ਆ ਕਿ ਇਹਨਾਂ ਨੇ ਇੱਕ ਇਸ ਤਰ੍ਹਾਂ ਦਾ ਉੱਥੇ ਮਾਹੌਲ ਸਿਰਜ ਦਿੱਤਾ ਕਿ ਕੁਝ ਕੈਦੀ ਜਿਹੜੇ ਪਹਿਲਾਂ ਨਿਕਲ ਆਏ, ਉਹਨਾਂ ਨੂੰ ਲਾਇਆ ਗਿਆ ਕਿ ਯਾਰ ਤੁਸੀਂ ਇਸ ਕੰਮ ਤੇ ਲੱਗੋ ਕਿ ਜਿਹੜਾ ਤੁਹਾਡੇ ਨਾਲ ਦਾ ਨਾ ਉਹਨੂੰ ਤਿਆਰ ਕਰੋ, ਆਪਾਂ ਧੱਕੇ ਨਾਲ ਕਿਸੇ ਨੂੰ ਇੱਧਰ ਨਹੀਂ ਤੋਰ ਸਕਦੇ। ਗੱਲ ਵੀ ਸੱਚ ਹੈ। ਤੇ ਦੱਸਦੇ ਆ ਕਿ ਫਿਰ ਉਹੀ ਕੈਦੀ ਜਿਹੜੇ ਸੀ ਦੂਜਿਆਂ ਨੂੰ ਵੀ ਨਾਲ ਤਿਆਰ ਕਰਨ ਲੱਗ ਪਏ। ਇਹ ਗੱਲ ਉੱਤੋਂ ਤੱਕ ਪਹੁੰਚੀ ਕਿ ਯਾਰ ਉੱਥੇ ਤੇ ਲਗਭਗ ਲਗਭਗ ਜੇਲ੍ਹ ਜਿਹੜੀ ਹੈ ਉਹ ਨਸ਼ਾ ਮੁਕਤ ਹੋ ਰਹੀ ਹੈ। ਤਾਂ ਦੱਸਦੇ ਆ ਕਿ ਉਸ ਤੋਂ ਬਾਅਦ ਪਿਛਲੇ ਦਿਨੀ ਜਦੋਂ ਇਹ ਸੁਰਖੀ ਬਣੀ ਆ, ਸੁਰਖੀ ਕਦੋਂ ਬਣੀ ਕਿ ਉੱਥੇ ਡੀਸੀ ਸਾਹਿਬ ਆਉਂਦੇ ਆ, ਸੈਸ਼ਨ ਜੱਜ, ਸ਼ਾਇਦ ਐਸਐਸਪੀ ਵੀ, ਇਹ ਸਾਰੇ ਉੱਥੇ ਪਹੁੰਚਦੇ ਆ ਤੇ ਉਹ ਕਹਿੰਦੇ ਕਿ ਐਦਾਂ ਗੱਲ ਨਹੀਂ ਬਣਦੀ, ਆਪਾਂ ਐ ਕਰਦੇ ਆ ਕਿ ਤਰਨ ਤਾਰਨ ਤੋਂ ਇੱਕ ਮੈਡੀਕਲ ਟੀਮ ਸੱਦਦੇ ਆ, ਕਿਉਂਕਿ ਹੁਣ ਜੇਲ੍ਹ ਦੇ ਵਿੱਚ ਜਿਹੜੀ ਮੈਡੀਕਲ ਟੀਮ ਕੰਮ ਕਰੇਗੀ ਉੱਥੇ ਸੌ ਫੀਸਦੀ ਰਿਜ਼ਲਟ ਦੇ ਹੀ ਦੇਵੇਗੀ, ਅੰਕੜਿਆਂ ਦਾ ਹੇਰ ਫੇਰ ਚੱਲਦਾ ਹੀ ਹੈ। ਉਹਨਾਂ ਨੇ ਕਿਹਾ ਕਿ ਤਰਨ ਤਾਰਨ ਤੋਂ ਬੁਲਾਓ ਇੱਕ ਟੀਮ। ਤਰਨ ਤਾਰਨ ਤੋਂ ਮੈਡੀਕਲ ਟੀਮ ਪਹੁੰਚਦੀ ਹੈ ਉੱਥੇ। ਉਹ ਟੀਮ ਜਦੋਂ ਪੁੱਜਦੀ ਹੈ, ਰੈਂਡਮਲੀ ਉੱਥੇ ਸ਼ਾਇਦ ਤੀਹ ਟੈਸਟ ਕੀਤੇ ਜਾਂਦੇ ਆ, ਡੋਪ ਟੈਸਟ ਜਿਸ ਨੂੰ ਆਪਾਂ ਨਾਮ ਦਿੰਦੇ ਆ, ਤਾਂ ਸਾਰੇ ਟੈਸਟ ਨੈਗੇਟਿਵ ਆਏ। ਤਾਂ ਇਹ ਖਬਰ ਜਿਹੜੀ ਹੈ ਨਾ ਉਹ ਬਾਹਰ ਨਿਕਲਦੀ ਹੈ ਕਿ ਕੀ ਇਹ ਸੰਭਵ ਹੈ ਯਾਰ ਕਿ ਪੰਜਾਬ ਦੇ ਵਿੱਚ ਇੱਕ ਜੇਲ੍ਹ ਉਹ ਨਸ਼ਾ ਮੁਕਤ? ਤਾਂ ਇਸ ਜੇਲ੍ਹ ਨੂੰ ਤਕਰੀਬਨ ਹੁਣ ਨਸ਼ਾ ਮੁਕਤ ਮੰਨਿਆ ਜਾ ਰਿਹਾ ਹੈ। ਹਾਲਾਂਕਿ ਗੱਲ ਮੰਨਣ ਚ ਆਉਂਦੀ ਨਹੀਂ ਹੈ ਯਾਰ, ਪਰ ਫਿਰ ਵੀ ਜੇ ਆਪਾਂ ਇਹਨੂੰ ਅੱਧ ਪਚੱਧ ਵੀ ਮੰਨ ਲਓ, ਵੈਸੇ ਤੇ ਅਫਸਰਾਂ ਦਾ ਦਾਅਵਾ ਹੈ ਕਿ ਬਈ ਇਹ ਸਾਰਾ ਕੁਝ ਜਿਹੜਾ ਹੈ ਨਾ ਅਸੀਂ ਕੋਈ ਅੰਕੜਿਆਂ ਦੇ ਹੇਰਫੇਰ ਨਾਲ ਨਹੀਂ ਕੀਤਾ, ਇਹ ਸੱਚਾਈ ਹੈ, ਸੱਚ ਹੈ। ਹਾਲਾਂਕਿ ਕਿਸੇ ਦੀ ਕੋਸ਼ਿਸ਼ ਤੇ ਕਾਂਟਾ ਮਾਰਨ ਦਾ ਸਾਨੂੰ ਕੋਈ ਹੱਕ ਨਹੀਂ, ਪਰ ਮੈਂ ਮੰਨਦਾ ਜੇ ਤੁਸੀਂ ਆਉਣ ਪੌਣ ਵੀ ਰੱਖਣੀ ਹੋਵੇ ਕਿ ਯਾਰ ਕੋਈ ਗੁੰਜਾਇਸ਼ ਹੈ ਕੀ ਆ, ਤਦ ਵੀ ਯਾਰ ਕਿੱਡਾ ਵੱਡਾ ਉਪਰਾਲਾ ਕੀਤਾ ਡਿਪਟੀ ਸੁਪਰਡੈਂਟ ਨੇ ਉੱਥੇ, ਸ਼ਾਇਦ ਡਾਕਟਰ ਅੰਮ੍ਰਿਤਪਾਲ ਸਿੰਘ ਜੀ ਨੇ, ਉਹਨਾਂ ਨੇ ਬਹੁਤ ਤਰੱਦਦ ਤਗੜਾ ਕੀਤਾ ਯਾਰ। ਤੇ ਜੇ ਇਸ ਤਰ੍ਹਾਂ ਦੇ ਤਹੱਈਆ, ਤਹੱਮਲ, ਤਰੱਦਦ ਜਿਹੜੇ ਆ ਉਹ ਦੂਜੀਆਂ ਥਾਵਾਂ ਤੇ ਕੀਤੇ ਜਾਣ ਤਾਂ ਮੇਰੇ ਖਿਆਲ ਦੇ ਨਾਲ ਰਿਜ਼ਲਟ ਪੋਜ਼ਿਟਿਵ ਆਉਣਗੇ, ਸਕਾਰਾਤਮਕ ਆਉਣਗੇ। ਇਹ ਇਕੱਲੇ ਇਹਦੇ ਤੇ ਨਹੀਂ ਹੈ, ਐਡਿਕਸ਼ਨ ਤੇ ਨਹੀਂ ਹੈ, ਹਾਰਡਕੋਰ ਕ੍ਰਿਮੀਨਲਸ ਤੇ ਕੰਮ ਕੀਤਾ ਜਾ ਸਕਦਾ ਹੈ, ਜੋ ਫਸਟ ਟਾਈਮ ਕ੍ਰਾਈਮ ਕਰਕੇ ਜਾਂਦੇ ਨੇ ਬੱਚੇ ਆ, ਨੌਜਵਾਨ ਆ, ਉਹਨਾਂ ਤੇ ਕੰਮ ਕੀਤਾ ਜਾ ਸਕਦਾ ਹੈ। ਬਜ਼ੁਰਗ ਜਿਹੜੇ ਕੈਦੀ ਨੇ ਜਾਂ ਅੰਡਰ ਸਟ੍ਰੈਸ ਕੈਦੀ ਨੇ ਜਿਹੜੇ, ਉਹਨਾਂ ਤੇ ਕੰਮ ਕੀਤਾ ਜਾ ਸਕਦਾ ਹੈ। ਥੋੜਾ ਹੈ, ਥੋੜੇ ਕੀ ਜ਼ਰੂਰਤ ਹੈ। ਸੋਚਿਆ ਕਿ ਭੰਬੱਕੜ ਖੁਸ਼ ਹੋ ਜਾਣਗੇ। ਮਾਨ ਸਰਕਾਰ ਨੇ ਇਹਨਾਂ ਦੇ ਕਾਰਜਕਾਲ ਦੇ ਦੌਰਾਨ ਕੁਝ ਪ੍ਰਾਪਤੀ ਹਾਸਲ ਕੀਤੀ ਹੈ, ਪ੍ਰਸ਼ਾਸਨ ਇਹਨਾਂ ਦਾ, ਤਾਂ ਚੰਗੇ ਕੀਤੇ ਦੀ ਸਿਫਤ ਵੀ, ਸਲਾਹਤ ਵੀ ਜ਼ਰੂਰੀ ਹੈ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।